ਮੇਰਾ ਬਾਪੂ ਦਿੰਦਾ ਪੂਰੀ ਖੁੱਲ ਬੱਲੀਏ, ਭਾਵੇਂ ਕੱਦ ਛੋਟਾ ਤੇਰੇ ਡੈਡ ਦੇ ਵਪਾਰ ਤੋਂ। ਕਿਤੇ ਮਹਿੰਗੀ ਕੁੜੇ ਤੇਰੀ ਨੈਣੋ ਕਾਰ ਤੋਂ, ਆਹ ਜੱਟਾਂ ਦੀ ਟਰਾਲੀ ਬਣੇ ਤਿੰਨ ਲੱਖ ਦੀ, ਕਿਤੇ ਮਹਿੰਗੀ ਕੁੜੇ ਤੇਰੀ ਨੈਣੋ ਕਾਰ ਤੋਂ। ਉਹ ਸਾਡਾ ਕਿਹੜਾ ਬਾਪੂ ਕਰਦਾ ਬਲੈਕ, ਜਿਹੜਾ ਤੇਰੇ ਸ਼ਹਿਰ ਦਾ ਹੋਇਆ ਨਹੀਂ। ਸਾਡਾ ਕਿਹੜਾ ਬਾਪੂ ਕਰਦਾ ਬਲੈਕ, ਜਿਹੜਾ ਤੇਰੇ ਸ਼ਹਿਰ ਦਾ ਹੋਇਆ ਨਹੀਂ। ਮੈਨੂੰ ਮੁੜਦੇ ਨੇ ਪਿੰਡ ਮੁੜ ਲੈਣ ਦੇ ਨੀ, ਕੰਮ ਉੱਥੇ ਪਏ ਨੇ ਬੜੇ। ਉਹ ਯਾਰੀ ਚੰਡੀਗੜ੍ਹ ਵਾਲੀ ਨੀ ਤੇਰੀ ਕਰਾਈ ਹਥਿਆਰ ਖੜੇ। ਉਹ ਯਾਰੀ ਚੰਡੀਗੜ੍ਹ ਵਾਲੀ ਨੀ ਤੇਰੀ ਕਰਾਈ ਹਥਿਆਰ ਖੜੇ। ਗੋਰੀਆਂ ਨਾ ਮੱਝ ਕਿਤੇ ਕੰਡੇ ਤਾਂ ਨਹੀਂ ਬੀਜਦਾ, ਗੋਰੀਆਂ ਦੀ ਕਿਤੇ ਟੱਕਰਾਂ ਤੇ ਨਹੀਂ ਖਰੀਦਦਾ। ਗੋਰੀਆਂ ਨਾ ਮੱਝ ਕਿਤੇ ਕੰਡੇ ਤਾਂ ਨਹੀਂ ਬੀਜਦਾ, ਗੋਰੀਆਂ ਦੇ ਕਿਤੇ ਟੱਕਰਾਂ ਤੇ ਨਹੀਂ ਖਰੀਦਦਾ। ਗੋਰੀਆਂ ਨਾ ਮੱਝ ਕਿਤੇ ਕੰਡੇ ਤਾਂ ਨਹੀਂ ਬੀਜਦਾ, ਗੋਰੀਆਂ ਦੀ ਕਿਤੇ ਟੱਕਰਾਂ ਤੇ ਨਹੀਂ ਖਰੀਦਦਾ। ਸ਼ੱਕ ਹੋਇਆ ਗੱਲ ਮੈਂ ਤਾਂ ਪੁੱਛ ਲਈ ਸੀ ਤਾਂ, ਸ਼ੱਕ ਹੋਇਆ ਗੱਲ ਮੈਂ ਤਾਂ ਪੁੱਛ ਲਈ ਸੀ ਤਾਂ। ਤੇਰੀ ਵੇ ਵਾਲਿਆ ਵਾਲਿਆ ਕਿੱਥੇ ਜਾਂਦੀ ਤਨਖਾਹ, ਤੇਰੀ ਵੇ ਵਾਲਿਆ ਕਿੱਥੇ ਜਾਂਦੀ ਤਨਖਾਹ, ਤੇਰੀ ਵੇ ਵਾਲਿਆ ਕਿੱਥੇ ਜਾਂਦੀ ਤਨਖਾਹ। ਲਾਲੀ ਵੇ ਮੁੰਦਰੀ ਮੇਰੀ ਮੇਰੀ ਚਾਂਦਾਂ ਦੇ ਨਾਲ ਬਈ ਬਈ, ਹੁਣ ਕਿਉਂ ਨਹੀਂ ਦਿੰਦਾ ਮੈਨੂੰ ਆਪਣਾ ਰੁਮਾਲ ਬਈ ਬਈ। ਲਾਲੀ ਵੇ ਮੁੰਦਰੀ ਮੇਰੀ ਓ, ਹੋ ਦੁਨੀਆ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸਜਣੀਆਂ ਵੇ ਸੋਹਣਿਆ
ਫਿਰਨ ਕੰਗਣੀਆਂ ਪਾ ਕੇ।
ਚੱਲ ਆਪਾਂ ਵੀ ਚੱਲੀਏ ਵੇ,
ਚੱਲ ਆਪਾਂ ਵੀ ਚੱਲੀਏ ਵੇ ਸੋਹਣਿਆ ਸਾਨੂੰ ਲਾ ਦੀ ਫੇਰੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ। ਜੀਟੀ ਰੋਡ ਤੇ ਹੈ, ਜੀਟੀ ਰੋਡ ਤੇ ਮੋਹੱਲਾ ਪਰ ਯਾਰ ਦਾ ਟਰੱਕ ਬੱਲੀਏ। ਨਿੱਤ ਬੰਦੇ ਨਿੱਤ ਬੰਦੇ ਪਠਾਨਕੋਟ ਜਾਵੇ ਯਾਰਾਂ ਦਾ ਟਰੱਕ ਬੱਲੀਏ। ਜੀਟੀ ਰੋਡ ਤੇ ਹੈ, ਜੀਟੀ ਰੋਡ ਤੇ ਮਹੱਲਾ ਪਾਵੇ ਯਾਰਾਂ ਦਾ ਟਰੱਕ ਬੱਲੀਏ।
ਸੌਣ ਦੀ ਝੜੀ ਵੀ ਲੱਗੀ ਸੌਣ ਦੀ ਝੜੀ, ਮੈਂ ਵੀ ਖੜਾ ਕੋਠੇ ਤੂੰ ਵੀ ਛੱਤ ਤੇ ਖੜੀ। ਮੇਰੇ ਦਿਲ ਵਿੱਚ ਆਏ ਖਿਆਲ ਕੇ ਦੱਸਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ, ਹਾਏ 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 ਹਾਏ। ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ, ਸੌਣ ਦੀ ਝੜੀ ਦੇ ਵਿੱਚ ਤੇਰੇ ਨਾਲ ਨੱਚਣੇ ਨੂੰ ਜੀ ਕਰਦਾ।
ਆਹ ਕੁੜੀਆਂ ਨੂੰ ਜ਼ਿਆਦਾ ਵਧੀਆ ਲੱਗੀ ਹੈ। ਲੌਂਗ ਗਵਾਚਾ ਨਿਗਾਹ ਮਾਰਦਾ ਵੇ ਮੇਰਾ ਲੌਂਗ ਗਵਾਚਾ।
ਸੂਟ ਪਾਉਣੋਂ ਹਟ ਗਈ ਤੂੰ ਪਾਪਲੀਨ ਦੇ, ਗੋਡੇ ਜੇ ਘਸਾਈ ਫਿਰੇ ਬਿੱਲੋ ਜੀਨ ਦੇ। ਸੂਟ ਪਾਉਣੋਂ ਹਟ ਗਈ ਤੂੰ ਪਾਪਲੀਨ ਦੇ, ਗੋਡੇ ਜੇ ਘਸਾਈ ਫਿਰੇ ਬਿੱਲੋ ਜੀਨ ਦੇ। ਕਿਵੇਂ ਕੱਚ ਮੋਤੀ ਤੇਰਾ ਸੁੱਚਾ ਹੋ ਗਿਆ,
ਨੀ ਅੱਜ ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ, ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ, ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ।
ਲਾ ਕੇ ਵੇਖ ਲੈ ਜੇ ਲੱਗਦਾ ਤੂੰ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਸਾਡੇ ਐਸ ਐਸ ਡੀ ਕਾਲਜ ਬਰਨਾਲਾ ਵਿਖੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿੱਥੇ ਅੱਜ ਕੱਲ੍ਹ ਮੁੰਡਿਆਂ ਦੀ ਲੋਹੜੀ ਮਨਾਈ ਜਾਂਦੀ ਸੀ ਅਤੇ ਅੱਜ ਸਾਡੇ ਕਾਲਜ ਦੇ ਵਿੱਚ ਕੁੜੀਆਂ ਦੀ ਲੋਹੜੀ ਮਨਾਈ ਜਾਂਦੀ ਆ। ਸਾਨੂੰ ਦੇਖ ਕੇ ਬਹੁਤ ਖੁਸ਼ੀ ਹੋਈ। ਸਾਡੇ ਪ੍ਰਿੰਸੀਪਲ ਸਰ, ਸਾਡੇ ਸਾਰੇ ਟੀਚਰ ਸਾਡੇ ਨਾਲ ਖੜ੍ਹੇ ਆ। ਅਸੀਂ ਕੁੜੀਆਂ ਹੋ ਕੇ ਸਾਡੀ ਲੋਹੜੀ ਮਨਾਈ ਜਾਂਦੀ ਹੈ ਸਾਡੇ ਕਾਲਜ 'ਚ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਸਾਡੇ ਕਾਲਜ 'ਚ ਅੱਜ ਲੋਹੜੀ ਮਨਾਈ ਗਈ ਆ ਅਤੇ ਹਾਂਜੀ ਹਾਂਜੀ, ਪੂਰਾ ਇੰਜੋਏ ਕੀਤਾ ਅਤੇ ਬਹੁਤ ਵਧੀਆ ਪ੍ਰੋਗਰਾਮ ਸੀ।
ਮਤਲਬ ਪੂਰਾ ਇੰਜੋਏ ਕੀਤਾ ਗਿਆ ਜੀ?
ਖਾਣ ਪੀਣ ਦਾ ਵੀ ਪੂਰਾ ਪ੍ਰਬੰਧ ਸੀ ਅਤੇ ਬਹੁਤ ਵਧੀਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਐਸ ਐਸ ਡੀ ਕਾਲਜ ਵਿੱਚ ਵਿਖੇ ਅੱਜ ਲੋਹੜੀ ਮਨਾਈ ਗਈ ਆ। ਸਾਨੂੰ ਬਹੁਤ ਖੁਸ਼ੀ ਆ ਵੀ ਮੁੰਡਿਆਂ ਨੂੰ ਦੀ ਥਾਂ ਨਾ ਕੁੜੀਆਂ ਨੂੰ ਦਿੱਤੀ ਗਈ ਆ। ਮੁੰਡਿਆਂ ਲਈ ਜਿੱਥੇ ਲੋਹੜੀ ਮਨਾਈ ਜਾਂਦੀ ਸੀ, ਉੱਥੇ ਅੱਜ ਕੁੜੀਆਂ ਦੀ ਵੀ ਲੋਹੜੀ ਮਨਾਈ ਜਾ ਰਹੀ ਆ। ਇਹ ਇੱਕ ਜਾਗਰੂਕਤਾ ਲਈ ਬਹੁਤ ਵੱਡਾ ਸਟੈਪ ਸੀ ਇਸ ਕਾਲਜ ਦਾ ਤੇ ਸਾਨੂੰ ਬਹੁਤ ਖੁਸ਼ੀ ਆ। ਬਹੁਤ ਵਧੀਆ ਪ੍ਰੋਗਰਾਮ ਸੀ ਤੇ ਅਸੀਂ ਬਹੁਤ ਇੰਜੋਏ ਕੀਤਾ।
ਸਟਾਫ ਲਈ ਕੀ ਕਹਿਣਾ ਚਾਹੋਗੇ?
ਸਾਡੇ ਕਾਲਜ ਦੇ ਸਟਾਫ ਨੇ ਅੱਜ ਤੱਕ ਕੁੜੀਆਂ ਲਈ ਖਾਸ ਕਰਕੇ ਬਹੁਤ ਜ਼ਿਆਦਾ ਕੰਮ ਕੀਤਾ ਗਾ ਤੇ ਅੱਜ ਇਸੇ ਦੇ ਰਿਗਾਰਡਿੰਗ ਇਹਨਾਂ ਨੇ ਅੱਜ ਕੁੜੀਆਂ ਦੀ ਲੋਹੜੀ ਮਨਾਈ ਹੈ ਤੇ ਕਾਲਜ ਨੇ ਸਾਡੇ ਲਈ ਬਹੁਤ ਕੁਝ ਕੀਤਾ। Thank you so much.